ਲੋ ਜੀ, ਸਤਿ ਸ਼੍ਰੀ ਅਕਾਲ ਮੇਰੇ ਭੈਣਾਂ, ਕੀ ਹਾਲ ਚਾਲ ਤੁਹਾਡਾ ਹੈ? ਆਸ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੀਆਂ ਆਪਣੇ ਘਰ ਦੇ ਵਿੱਚ। ਤੇ ਅੱਜ ਆਪਾਂ ਸੂਟ ਦੀ ਕਟਿੰਗ ਤੁਹਾਨੂੰ ਦੱਸਣੀ ਆ। ਜਿਨ੍ਹਾਂ ਨੂੰ ਬਿਲਕੁਲ ਨਹੀਂ ਆਉਂਦਾ ਉਹ ਮੇਰੇ ਨਾਲ ਜ਼ਰੂਰ ਜੁੜਨ, ਤੇ ਜਿਹੜੀ ਮੇਰੀਆਂ ਭੈਣਾਂ ਨਵੀਆਂ ਜਾਚ ਸਿੱਖ ਰਹੀਆਂ ਉਹਨਾਂ ਨੂੰ ਇਹ ਆ ਕਿ ਮੇਰੇ ਨਾਲ ਜੁੜਨ ਤੇ ਆਪਣੇ ਘਰ ਬੈਠੀਆਂ ਆਪਣੇ ਕੱਪੜੇ ਸਟਿਚ ਕਰਨ। ਤੇ ਆ ਆਪਾਂ ਪੰਜ ਮੀਟਰ ਸੂਟ ਸੀ ਇਹ ਪੂਰਾ। ਆਪਾਂ ਇਹਦੇ ਸ਼ਰਟ ਦਾ ਪੀਸ ਜਿਹੜਾ ਉਹ ਪਹਿਲਾਂ ਲਾਹ ਲੈਣਾ ਤੇ ਸਲਵਾਰ ਪਹਿਲਾਂ ਤੁਹਾਨੂੰ ਸਲਵਾਰ ਸਟਿਚ ਕਰਨੀ ਸਿਖਾਉਂਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਸੂਟ ਸਟਿਚ ਕਰਨਾ ਦੱਸਾਂਗੀ। ਤੇ ਆਪਾਂ ਪਹਿਲਾਂ ਕਟਿੰਗ ਕਰਨ ਲੱਗੇ ਹਾਂ ਸਲਵਾਰ ਦੀ। ਆਪਾਂ ਜਿਹੜਾ ਸ਼ਰਟ ਦਾ ਦੋ ਲੰਬਾਈਆਂ ਦੇਖੋ, ਆਹ ਦੋ ਲੰਬਾਈਆਂ ਲਈਆਂ ਇੱਕ ਤੇ ਦੋ। ਤੁਸੀਂ ਇਹ ਦੋ ਲੰਬਾਈਆਂ ਨੂੰ ਦੋਹਰਾ ਫੋਲਡ ਕਰ ਲਿਆ। ਫੋਲਡ ਕਰਕੇ ਹੁਣ ਅਸੀਂ ਆਪਣਾ ਘੇਰਾ ਜਿਹੜਾ ਉਹ ਲਾਹ ਲੈਣਾ। ਜਿੰਨਾ ਤੁਹਾਡਾ ਘੇਰਾ ਤਿਆਰ ਆ ਉਹਦੇ ਵਿੱਚ ਤੁਸੀਂ ਤਿੰਨ ਇੰਚ ਪਲੱਸ ਕਰ ਲੈਣੇ। ਘੇਰੇ ਦੇ ਵਿੱਚ ਤਿੰਨ ਇੰਚ ਪਲੱਸ ਕਰਕੇ ਆਹ ਜਿਹੜੀ ਕੰਨੀ ਹੈ ਨਾ, ਇਹਨੂੰ ਮੁੜ ਕੇ ਉਤਾਰ ਦੇਣਾ ਤੁਸੀਂ। ਬਾਕੀ ਦੇਖੋ ਪੀਸ ਤੁਹਾਡਾ ਕਿੰਨਾ ਬਚਦਾ, ਬਚਦਾ ਚੌਦਾਂ ਇੰਚ। ਚੌਦਾਂ ਇੰਚ ਸਾਈਡ ਨਾਲੋਂ ਆਪਾਂ ਸਲਵਾਰ ਦਾ ਪਹੁੰਚਾ ਜਿਹੜਾ ਉਹ ਉਤਾਰ ਲੈਣਾ। ਆਪਾਂ ਜਿੰਨੇ ਘੇਰਾ ਉਤਾਰਨਾ ਉਹਨਾਂ ਦੀਆਂ ਨਿਸ਼ਾਨੀਆਂ ਲਗਾ ਲੈਣੀਆਂ ਆਰਾਮ ਆਰਾਮ ਦੇ ਨਾਲ, ਕੋਈ ਕਾਹਲੀ ਨਹੀਂ ਕਰਨੀ। ਕਟਿੰਗ ਕਰਕੇ ਫਿਰ ਤੁਸੀਂ ਉਹਨੂੰ ਦੇਖੋ ਕਿ ਸਾਡਾ ਠੀਕ ਕੱਟਿਆ ਗਿਆ, ਫਿਰ ਕਟਿੰਗ ਕਰਨਾ। ਮਤਲਬ ਸਹੀ ਨਿਸ਼ਾਨੀਆਂ ਲੱਗ ਚੁੱਕੀਆਂ, ਫਿਰ ਉਹਨੂੰ ਕਟਿੰਗ ਕਰਨਾ। ਆ ਦੇਖੋ ਆਪਾਂ ਅੰਦਰ ਥੋੜ੍ਹਾ ਜਿਹਾ ਪੀਸ ਜਿਹੜਾ ਕੱਟਿਆ ਹੋਇਆ ਸੀ, ਫਿਰ ਮੈਂ ਸੋਚਿਆ ਕਿ ਕਿਉਂ ਨਾ ਭੈਣਾਂ ਵਾਸਤੇ ਵੀਡੀਓ ਬਣਾਈ ਜਾਵੇ। ਆਹ ਦੇਖੋ, ਆਹ ਆਪਣਾ ਕਮੀਜ਼ ਦਾ ਘੇਰਾ ਹੋ ਗਿਆ ਜੀ। ਆਹ ਜਿਹੜੀ ਕੰਨੀ ਦਿਖ ਰਹੀ ਹੈ ਨਾ, ਇਹਨੂੰ ਆਪਾਂ ਛਾਂਟ ਦੇਣਾ। ਜਦੋਂ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ ਨਾ, ਇਹਨੂੰ ਆਪਾਂ ਉਤਾਰ ਦੇਣਾ। ਆਹ ਆਪਾਂ ਆਪਣੀ ਸ਼ਰਟ ਦੀਆਂ ਦੋ ਲੰਬਾਈਆਂ ਲੈ ਲਈਆਂ। ਚੰਗੀ ਤਰ੍ਹਾਂ ਇਹਨੂੰ ਕਣ ਵਗੈਰਾ ਨਿਕਾਲ ਲੈਣੇ। ਆਹ ਜਿਹੜਾ ਪੀਸ ਆਪਾਂ ਉਤਾਰ ਦੇਣਾ। ਜਿੱਥੇ ਜਿੱਥੇ ਆਪਾਂ ਨਿਸ਼ਾਨੀਆਂ ਲਗਾਈਆਂ ਸੀ ਉਹ ਆਪਾਂ ਸ਼ਰਟ ਵਾਸਤੇ ਜਿਹੜਾ ਸਾਈਡ ਤੋਂ ਆਪਾਂ ਲਾਹ ਰਹੇ ਹਾਂ ਨਾ, ਇਹਨੂੰ ਕਟਿੰਗ ਕਰ ਦੇਣਾ। ਆਹ ਜਿਹੜਾ ਆਪਾਂ ਆਹ ਵਾਲਾ ਪੀਸ ਬਚਿਆ ਹੋਇਆ, ਇਹਦਾ ਆਪਾਂ ਪਾਵਾਂਗੇ ਪੌਂਚਾ। ਹੁਣ ਆਪਾਂ ਸ਼ਰਟ ਪੀਸ ਵੱਖਰਾ ਕਰ ਦਿੱਤਾ। ਆਹ ਦੇਖੋ, ਆਹ ਪੌਂਚਾ ਜੀ। ਜੇ ਕੰਨੀ ਤੁਹਾਡੀ ਕਰੜੀ ਹੈ, ਹਾਰਡ ਹੈ, ਤੇ ਇਹਨੂੰ ਉਤਾਰ ਦਿਓ। ਜੇ ਸੌਫਟ ਆ ਤੇ ਉਹ ਸਿਲਾਈ ਆ ਜਾਏਗੀ, ਸਟਿਚ ਹੋ ਜਾਏਗੀ। ਇਹਨੂੰ ਇਸ ਤਰ੍ਹਾਂ ਡਬਲ ਫੋਲਡ ਕਰੋ। ਬੰਦ ਵਾਲਾ ਪਾਸਾ ਮੇਰੀ ਸਾਈਡ ਹੈ, ਖੁੱਲ੍ਹਾ ਵਾਲਾ ਪਾਸਾ ਬਾਹਰਲੀ ਸਾਈਡ ਤੇ। ਜਿੰਨੀ ਕਿਸੇ ਦੀ ਲੰਬਾਈ ਹੈ, ਇਹ ਸੂਟ ਦੀ ਲੰਬਾਈ ਤੇਤੀ ਇੰਚ ਤਿਆਰ ਹੈ। ਆਪਾਂ ਪੰਜ ਸਾਢੇ ਪੰਜ ਇੰਚ ਜਦੋਂ ਬੈਲਟ ਲੱਗਦੀ ਹੈ, ਪੰਜ ਸਾਢੇ ਪੰਜ ਇੰਚ ਜਿਹੜਾ ਉੱਪਰ ਰੈਡੀ ਹੋ ਜਾਂਦੇ ਆ ਬੈਲਟ ਦੇ, ਬੈਲਟ ਜਿਹੜੀ ਉਹ ਰੈਡੀ ਹੋ ਜਾਂਦੀ। ਤੁਸੀਂ ਕੀ ਕਰਨਾ ਕਿ ਪੰਜ ਇੰਚ ਉੱਪਰ ਛੱਡ ਕੇ ਜਿੰਨੀ ਤੁਹਾਡੀ ਲੰਬਾਈ ਤਿਆਰ, ਇਹਦੀ ਤੇਤੀ ਲੰਬਾਈ ਤਿਆਰ, ਆਪਾਂ ਇੱਕ ਇੰਚ ਪਲੱਸ ਕਰ ਦੇਣਾ ਵਿੱਚ। ਅੱਠ ਸਾਢੇ ਅੱਠ ਇੰਚ ਦੀ ਬੈਲਟ ਪਾਵਾਂਗੇ ਤਾਂ ਉਹ ਪੰਜ ਇੰਚ ਰੈਡੀ ਹੋ ਜਾਏਗਾ। ਤਾਂ ਹੀ ਆਪਾਂ ਪੰਜ ਇੰਚ ਛੱਡ ਕੇ ਜਿੰਨੀ ਆਪਣੀ ਸਲਵਾਰ ਤਿਆਰ ਹੈ, ਤੇਤੀ ਇੰਚ ਤਿਆਰ ਹੈ, ਤੇ ਆਪਾਂ ਚੌਂਤੀ ਇੰਚ ਤੇ ਨਿਸ਼ਾਨੀ ਲਗਾ ਕੇ ਕੱਟ ਕਰਾਂਗੇ। ਥੋੜ੍ਹਾ ਥੋੜ੍ਹਾ ਵੱਧ ਰੱਖੋ। ਜਦੋਂ ਆਪਾਂ ਇਹਨਾਂ ਨੂੰ ਸਟਿਚ ਕੀਤਾ, ਪੌਂਚੇ ਰੈਡੀ ਕਰਨ ਲੱਗੇ, ਤਾਂ ਜਿੰਨਾ ਵੀ ਥੋੜ੍ਹਾ ਬਹੁਤ ਵੱਧ ਹੋਊਗਾ ਉਹਨੂੰ ਆਪਾਂ ਕਟਿੰਗ ਕਰ ਦਿਆਂਗੇ। ਆਹ ਦੇਖੋ, ਜਿਹੜਾ ਆਪਾਂ ਪੌਂਚਾ ਉਤਾਰਿਆ ਸੀ, ਆਹ ਦੇਖੋ ਆਹ ਪੌਂਚਾ, ਇਹ ਪੌਂਚੇ ਨੂੰ ਤੁਸੀਂ ਰੱਖਣਾ ਇਸ ਸਾਈਡ ਤੇ। ਕਈ ਮਾਤਾਵਾਂ ਭੈਣਾਂ ਜਿਹੜੀਆਂ ਪਿਛਲੀਆਂ, ਉਹ ਅਜੇ ਵੀ ਕਹਿੰਦੀਆਂ ਕਿ ਜਿਹੜੀ ਸਾਡੀ ਸਲਵਾਰ ਦੀ ਜਿਹੜੀ ਨਾਲੀ ਹੈ ਨਾ, ਉਹ ਲੰਬੀ ਹੋਣੀ ਚਾਹੀਦੀ ਹੈ। ਆਹ ਦੇਖੋ, ਕਿਉਂਕਿ ਹੁਣ ਤੇ ਸਲਵਾਰਾਂ ਦੀਆਂ ਨਾਲੀਆਂ ਇੰਨੀਆਂ ਲੰਬੀਆਂ ਨਹੀਂ ਹੁੰਦੀਆਂ, ਪਾਕਿਸਤਾਨੀ ਸਲਵਾਰ ਵਗੈਰਾ ਹੋਈ ਤੇ ਆਹ ਦੇਖੋ ਆਹ ਕਿੱਡੀ ਲੰਬੀ ਇਹਦੀ ਨਾਲੀ ਹੈ। ਫਿਰ ਤੁਸੀਂ ਕੀ ਕਰਨਾ ਹੈ, ਤੁਸੀਂ ਇਹ ਨਾਲੀ ਦੀ ਸ਼ੇਪ ਵੀ ਦੇਖੋ ਇਸ ਤਰ੍ਹਾਂ ਆ ਰਹੀ ਹੈ। ਫਿਰ ਕੀ ਕਰਨਾ ਤੁਸੀਂ, ਇਹ ਲੰਬਾਈ ਪੂਰੀ ਹੋ ਗਈ, ਜਿੱਥੇ ਲੰਬਾਈ ਪੂਰੀ ਹੁੰਦੀ ਉੱਥੇ ਸਾਡਾ ਸੱਤ ਇੰਚ ਦਾ ਉਹਦਾ ਪੌਂਚਾ ਤਿਆਰ, ਆਪਾਂ ਤਿੰਨ ਇੰਚ ਦਾ ਇਹ ਕੁੰਦਾ ਜਿਹੜਾ ਇਹ ਪਾਇਆ ਤੇ ਇਹ ਪੂਰਾ ਪ੍ਰੋਪਰ ਆ ਜਾਏਗਾ। ਸੱਤ ਇੰਚ ਤਿਆਰ ਹੋ ਕੇ ਇੱਕ ਦੋ ਇੰਚ ਦਾ ਮਾਰਜਨ ਜਿਹੜਾ ਵਾ ਉਹ ਆਪਾਂ ਨੂੰ ਚਾਹੀਦਾ। ਆਹ ਦੇਖੋ, ਮੈਂ ਤੁਹਾਨੂੰ ਇੰਚੀ ਟੇਪ ਨਾਲ ਸਮਝਾਉਂਦੀ।
ਇਹ ਆ ਛੇ ਇੰਚ ਪੌਂਚਾ ਸਾਡਾ ਪਿਆ ਛੇ ਇੰਚ ਦਾ, ਔਰ ਮੈਂ ਤਿੰਨ ਇੰਚ ਐਕਸਟਰਾ ਰੱਖਿਆ ਕਿ ਸੱਤ ਇੰਚ ਦਾ ਉਹਨਾਂ ਦਾ ਪੌਂਚਾ ਰੈਡੀ ਆ। ਸਾਨੂੰ ਵੱਧ ਵੀ ਚਾਹੀਦਾ, ਜੇ ਘੱਟ ਹੋ ਗਿਆ ਤਾਂ ਫਿਰ ਸਾਡੇ ਲਈ ਪ੍ਰੋਬਲਮ ਖੜੀ ਹੋ ਜਾਂਦੀ। ਇਸ ਤਰ੍ਹਾਂ ਕਰਕੇ ਪਹਿਲਾਂ ਤੁਸੀਂ ਥੋੜ੍ਹਾ ਵੱਧ ਰੱਖੋ। ਹੁਣ ਉਹਨਾਂ ਦੀ ਨਾਲੀ ਦੀ ਸ਼ੇਪ ਜਿਹੜੀ ਉਹ ਇਸ ਰੁਖ ਨੂੰ ਆ ਰਹੀ। ਫਿਰ ਆਪਾਂ ਕੀ ਲੈਣਾ ਆ, ਤੁਹਾਡੇ ਕੋਲ ਹੋਣੇ ਜ਼ਰੂਰੀ ਹੈ ਇੱਕ ਸਿੰਪਲ ਫੁੱਟਾ ਸਿੱਧਾ, ਇੱਕ ਇਹ ਵਾਲਾ ਪੈਂਟ ਕਾਟ ਪਲਾਜ਼ੋ ਵਗੈਰਾ ਬਣਾਉਣ ਵਾਸਤੇ ਜਿਹੜਾ ਸਕੇਲ ਹੁੰਦਾ, ਇਹ ਤੁਹਾਨੂੰ ਜ਼ਰੂਰੀ ਹੈ। ਇੱਧਰ ਤੁਸੀਂ ਕੀ ਕਰਨਾ, ਆਹ ਦੇਖੋ ਦਸ ਇੰਚ ਦਸ ਇੰਚ ਉਹਨਾਂ ਦਾ ਆਸਣ ਜਿਹੜਾ ਆਪਾਂ ਸਲਵਾਰ ਦਾ ਆਮ ਲੈਂਦੇ ਬੈਲਟ ਵਾਲੀ ਦਾ, ਆਪਾਂ ਦੋ ਇੰਚ ਵਧਾ ਕੇ ਲੈਣਾ ਕਿਉਂਕਿ ਉਹਨਾਂ ਦੀ ਆਪਾਂ ਨਾਲੀ ਨੂੰ ਲੰਬਿਆਂ ਕਰਨਾ। ਇਹ ਦੇਖੋ, ਫਿਰ ਤੁਸੀਂ ਕੀ ਕਰਨਾ ਵਾ ਕਿ ਐਸ ਇੱਧਰ ਵੀ ਆਪਾਂ ਕੁੰਦਾ ਲਿਆ ਹੋਇਆ, ਇੱਧਰ ਵੀ ਆਪਾਂ ਕੁੰਦਾ ਲਿਆ ਆ। ਆਪਾਂ ਇਸ ਕੁੰਦੇ ਨੂੰ ਇਸ ਕੁੰਦੇ ਦੇ ਨਾਲ ਇਹ ਇਹ ਇਸ ਸ਼ੇਪ ਦੇ ਨਾਲ ਮਿਲਾਉਣਾ। ਆ ਦੇਖੋ, ਆ ਦੇਖੋ ਮਿਲਾ ਲਿਆ। ਉਹਨਾਂ ਦੀ ਸ਼ੇਪ ਸੀ ਇਸ ਤਰ੍ਹਾਂ ਆ ਰਹੀ ਸਲਵਾਰ ਦੀ। ਹੁਣ ਤੁਸੀਂ ਇਹਦੇ ਉੱਤੇ ਕਟਿੰਗ ਕਰ ਦੇਣੀ। ਬਾਰਾਂ ਇੰਚ ਆਸਣ ਲੈਣਾ ਜਿੱਧਰ ਤਿੰਨ ਇੰਚ ਦਾ ਆਪਾਂ ਜਿੱਥੇ ਆਸਣ ਆਪਣਾ ਖਤਮ ਹੁੰਦਾ ਤਿੰਨ ਇੰਚ ਦਾ ਮੈਂ ਕੁੰਦਾ ਲਿਆ। ਇੱਧਰ ਆਪਾਂ ਪੌਂਚੇ ਦੀ ਲੰਬਾਈ ਰੱਖੀ, ਜਿੱਥੇ ਲੰਬਾਈ ਪੂਰੀ ਪ੍ਰੋਪਰ ਆ ਗਈ ਆਪਣੀ ਸਲਵਾਰ ਦੀ, ਉੱਥੇ ਵੀ ਆਪਾਂ ਤਿੰਨ ਇੰਚ ਦਾ ਕੁੰਦਾ ਲਿਆ। ਹੁਣ ਆਪਾਂ ਨਾ ਇਹਨਾਂ ਨੂੰ ਕਟਿੰਗ ਕਰ ਲੈਣਾ। ਇੱਕ ਡੇਢ ਇੰਚ ਜਿਹੜਾ ਤੁਸੀਂ ਵੱਧ ਰੱਖਿਆ ਕਰੋ, ਕਿਉਂਕਿ ਜਦੋਂ ਅਸੀਂ ਪੌਂਚਾ ਰੈਡੀ ਕਰਨਾ ਬਾਅਦ ਵਿੱਚ ਵੀ ਕਟਿੰਗ ਹੋ ਜਾਏਗੀ, ਪਹਿਲਾਂ ਨਹੀਂ ਕਿਸੇ ਦਾ ਘੱਟ ਹੋਣਾ ਚਾਹੀਦਾ। ਆ ਫਿਰ ਫੜੋ ਸਲਵਾਰ ਨੂੰ, ਕੁੰਦੇ ਨੂੰ, ਕੁੰਦੇ ਤੇ ਕੁੰਦੇ ਨੂੰ ਆਪਸ ਵਿੱਚ ਰੱਖ ਲਓ। ਮੈਂ ਥੋੜ੍ਹਾ ਜਿਹਾ ਤਾਂ ਵੀ ਵੱਧ ਰੱਖਿਆ ਕਿਉਂਕਿ ਮੈਂ ਆਹ ਜਿਹੜੀ ਨਾਲੀ ਆਪਣੀ ਕੰਨੀ ਪਲੇਨ ਆ ਰਹੀ ਹੈ ਨਾ, ਇਹਨੂੰ ਛਾਂਟਣਾ। ਇਸ ਕਰਕੇ ਇਹਨੂੰ ਮੈਂ ਥੋੜ੍ਹਾ ਜਿਹਾ ਬਾਹਰ ਕੱਢ ਰਹੀ ਹਾਂ।
ਚੰਗੀ ਤਰ੍ਹਾਂ ਵਾਲ ਵਗੈਰਾ ਜਿਹੜੇ ਆ ਤੁਸੀਂ ਕੱਢ ਲੈਣੇ। ਆ ਦੇਖੋ, ਬਿਲਕੁਲ ਪ੍ਰੋਪਰ ਸਿੱਧਾ ਹੋ ਗਿਆ। ਜਦੋਂ ਸਿੱਧਾ ਹੋ ਜਾਏਗਾ, ਫਿਰ ਤੁਸੀਂ ਇਹ ਕੁੰਡੇ ਦੀ ਕਟਿੰਗ ਕਰ ਇਧਰੋਂ ਇਧਰ ਕਟਿੰਗ ਕਰ ਦਿਓ। ਆ ਦੇਖੋ, ਆ ਪਹੁੰਚ ਆਏਗਾ ਇੱਥੇ ਬਿਲਕੁਲ ਬਰਾਬਰ। ਇਹ ਉਲਟੀ ਸਾਈਡ ਹੈ, ਇਹ ਸਿੱਧੀ ਸਾਈਡ ਦਾ ਪਹੁੰਚਾ। ਫਿਰ ਤੁਸੀਂ ਜਿੰਨਾ ਆਸਣ ਆਪਾਂ ਦਸ ਇੰਚ ਬੈਲਟ ਦਾ ਰੱਖਦੇ ਹਾਂ ਤੇ ਰੈਡੀ ਰੂਡੀ ਹੋਇਆ ਸਾਢੇ ਅੱਠ ਨੌਂ ਇੰਚ ਤਿਆਰ ਰਹਿ ਜਾਂਦਾ। ਆ ਦੇਖੋ, ਦਸ ਇੰਚ ਪਹੁੰਚਾ, ਦਸ ਇੰਚ ਆਪਣਾ ਆਸਣ ਜਿਹੜਾ ਵਾ ਉਹ ਲੈ ਲਿਆ। ਹੁਣ ਦੇਖੋ, ਹੁਣ ਇੰਨੀ ਨਾਲੀ ਜਿਹੜੀ ਆ ਇਹਨਾਂ ਦੀ ਲੰਬੀ ਹੋ ਜਾਏਗੀ। ਇੱਥੋਂ ਆਪਾਂ ਗੁਲਾਈ ਦਿੰਦੇ ਹੋਇਆ ਇੰਜ ਕਰਕੇ ਛਾਣ ਦੇਣਾ। ਹਾਂਜੀ, ਇਹ ਹੋ ਗਈ ਜੀ ਤੁਹਾਡੀ ਸਲਵਾਰ ਰੈਡੀ। ਆ ਜਿਹੜੀ ਕੰਨੀ ਆ, ਇਹਨੂੰ ਮੈਂ ਝਾੜ ਦੇਵਾਂਗੀ। ਹੁਣ ਉਹਨਾਂ ਦੀ ਬੈਲਟ ਵਾ ਪੱਚੀ ਇੰਚ ਤਿਆਰ ਆ, ਦੋ ਫੋਲਡ ਹੋਇਆ ਕੱਪੜਾ। ਇਹਨੂੰ ਹੁਣ ਆਪਾਂ ਇੱਕ ਫੋਲਡਿੰਗ ਹੋਰ ਕਰ ਦੇਣਾ, ਇੱਕ ਵਾਰ ਹੋਰ ਫੋਲਡ ਕਰਤਾ। ਫੋਲਡ ਕਰਨ ਤੋਂ ਬਾਅਦ ਦੇਖੋ, ਇਹਨੂੰ ਆਪਾਂ ਸਿੱਧਾ ਕਰਾਂਗੇ। ਸਿੱਧਾ ਕਰਨ ਤੋਂ ਬਾਅਦ ਆਪਾਂ ਅੱਠ ਇੰਚ ਬੈਲਟ ਲਾਵਾਂਗੇ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਬਿਲਕੁਲ ਕੁਛ ਨਹੀਂ ਆਉਂਦਾ, ਉਹ ਮੇਰੇ ਨਾਲ ਜੁੜਨ, ਮੈਂ ਉਹਨਾਂ ਵਾਸਤੇ ਹਾਜ਼ਰ ਹਾਂ। ਸੂਟਾਂ ਦੀ ਕਟਿੰਗ, ਗਲ ਦੇ ਡਿਜ਼ਾਈਨ, ਸਭ ਕੁਝ ਤੁਹਾਡੇ ਵਾਸਤੇ ਲੈ ਕੇ ਆਵਾਂਗੀ। ਆ ਫਿਰ ਤੁਸੀਂ ਵਾਧਾ ਆਇਆ ਮਾਰਜਨ ਜਿਹੜਾ ਕੱਟ ਦੇਣਾ। ਆਹ ਸਾਡੀ ਲੈਂਥ ਸੀ, ਇਹ ਤੋਂ ਮਾਸਾ ਵੱਧ ਹੀ ਕੱਟੋ, ਨਿਸ਼ਾਨੀ ਦੇ ਉੱਪਰ ਦੀ ਕੱਟੋ।
ਦੇਖੋ, ਆਹ ਹੋ ਗਈ ਬੈਲਟ ਰੈਡੀ। ਹੁਣ ਤੁਸੀਂ ਦੇਖੋਗੇ ਕਿ ਅਗਲੇ ਦੀ ਬੈਲਟ ਹੈ ਪੱਚੀ ਇੰਚ ਤਿਆਰ, ਇਹ ਕਿੰਨੀ ਤਿਆਰ ਹੋਈ ਹੈ? ਵੀਹ ਇੰਚ। ਹੁਣ ਸਾਨੂੰ ਇਹਦੇ ਤੇ ਜੋੜ ਲਗਾਉਣਾ ਪਏਗਾ। ਹੁਣ ਇਹਦੇ ਪੱਚੀ ਇੰਚ, ਤੁਸੀਂ ਛੱਬੀ ਇੰਚ ਰੱਖੋ ਕਿਉਂਕਿ ਮਾਰਜਨ ਜਾਏਗਾ, ਸਲਾਈਆਂ ਲੱਗਣਗੀਆਂ। ਤੁਸੀਂ ਛੱਬੀ ਇੰਚ, ਇੱਕ ਇੰਚ ਵੱਧ ਰੱਖੋ ਤਾਂ ਜੋ ਕੋਈ ਸਲਾਈਆਂ ਲਾਉਂਦਿਆਂ ਆਪੇ ਹੀ ਪੱਚੀ ਇੰਚ ਤਿਆਰ ਹੋ ਜਾਏਗਾ। ਇਸ ਤੋਂ ਬਾਅਦ ਮੈਂ ਇਹਦੇ ਸ਼ਰਟ ਦੀ ਕਟਿੰਗ ਲੈ ਕੇ ਆਵਾਂਗੀ। ਤੁਸੀਂ ਮੇਰੇ ਨਾਲ ਜੁੜੇ ਰਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਮੈਂਟ ਜ਼ਰੂਰ ਕਰੋ। ਇਹ ਦੇਖੋ, ਇਹ ਆਪਣੀ ਬੈਲਟ ਰੈਡੀ ਹੋ ਗਈ ਜੀ। Thank you ਜੀ।